ਤੁਹਾਨੂੰ ਮੈਂ ਫੋਨ ਕੀਤਾ, ਸਾਡੇ ਰੋਲਾ ਪਿਆ, ਤੁਸੀਂ ਨਹੀਂ ਗਏ। ਹਾਲਾਂ ਤੁਹਾਡੇ ਬੰਦੇ ਜਿਹੜੇ ਨੇ ਬਾਦਲ ਦੇ ਨਾਲ ਖੜੇ, ਮੇਰੇ ਬਰਖਲਾ ਪਰਚਾ ਕਟਾਇਆ 295 ਏ ਦਾ।
ਸਾਡੇ ਬੰਦੇ ਸਾਡੇ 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 ਬੰਦੇ ਸਾਡੇ ਬੰਦੇ ਨੇ ਸਾਡੇ
ਮੈਂ ਤੁਹਾਨੂੰ ਉਸ ਪਾਸੇ ਨਹੀਂ ਆਉਂਦਾ ਪਿਆ। ਇੱਕ ਮਿੰਟ, ਮੈਂ ਇਹੋ ਗੱਲ ਕਹਿਣਾ ਚਾਹਨਾ, ਖਾਲਿਸਤਾਨ ਖਾਲਿਸਤਾਨ ਕਰਦੇ ਪਏ, ਤੁਹਾਡੀ ਗੱਡੀ ਖੜੀ, ਤੁਹਾਡੀ ਗੱਡੀ ਦੇ ਉੱਤੇ ਲਿਖਿਆ ਹੋਣਾ ਚਾਹੀਦਾ, ਤੁਹਾਡੇ ਝੰਡਾ ਲੱਗਿਆ ਹੋਣਾ ਚਾਹੀਦਾ, ਫਿਰ ਸਾਨੂੰ ਵੀ ਪਤਾ ਲੱਗੇ ਵੀ ਤੁਸੀਂ ਖਾਲਿਸਤਾਨ ਦੇ ਹਾਮੀ ਹੋ।
ਗੱਟੀ ਸਾਹਿਬ, ਤੁਸੀਂ ਕਿਸੇ ਕੀ, ਇੱਕ ਮਿੰਟ ਜੀ, ਕੀ ਤੁਸੀਂ ਕਿਸੇ ਸਿਆਸੀ ਪਾਰਟੀ ਵੱਲੋਂ ਆਏ ਹੋ ਜਾਂ ਵੈਸੇ ਕਿਵੇਂ ਆਏ ਹੋ?
ਸਾਡੇ ਬੰਦੇ ਸਾਡੇ
ਤੁਸੀਂ ਆਪਣੇ ਬਾਰੇ ਮਾੜਾ ਦੱਸ ਦਿਓ।
ਮੈਂ ਪੰਥ ਵੱਲੋਂ ਆਇਆ, ਮੈਂ ਕੋਈ ਸਿਆਸੀ ਪਾਰਟੀ ਵੱਲੋਂ ਨਹੀਂ ਆਇਆ।
ਇਹ ਪਹਿਲਾਂ ਬਾਦਲ ਨਾਲ ਹੀ ਚੱਲਦੇ ਹੁੰਦੇ ਸੀ ਜੀ, ਬਾਦਲ ਨੂੰ ਵੋਟਾਂ ਪਾਉਂਦੇ ਸੀ, ਫਿਰ ਇਹਨਾਂ ਨੇ ਆਮ ਆਦਮੀ ਪਾਰਟੀ ਪਾਈਆਂ।
ਇੱਕ ਮਿੰਟ, ਇਹਦਾ ਜਵਾਬ ਤਾਂ ਮੇਰਾ ਸਵਾਲ ਬਰਾਬਰ ਹੁਣ ਸਵਾਲ ਬਹੁਤ ਜੀ।
ਇਸ ਕਰਕੇ ਇਹ ਸਾਰੀਆਂ ਜੀ ਇਸ ਕਰਕੇ
ਜਸਕਰਨ ਸਿੰਘ ਜੀ, ਲੋਕ ਵੀ ਇਹ ਕਹਿੰਦੇ ਆ ਕਿ ਮਾਨ ਸਾਹਿਬ ਦੀ ਸਟੇਜ ਤੋਂ ਖਾਲਿਸਤਾਨ ਦਾ ਨਾਅਰਾ ਲੱਗੇ ਤਾਂ ਕਿਸੇ ਨੂੰ ਕੋਈ ਕੁਝ ਨਹੀਂ ਕਹਿੰਦਾ, ਉਂਝ ਜੇ ਕਿਸੇ ਦੇ ਘਰੋਂ ਕਿਤਾਬ ਵੀ ਫੜੀ ਜਾਵੇ ਤਾਂ ਪਰਚੇ ਹੋ ਜਾਂਦੇ ਆ।
ਕਿਉਂ ਗੱਲ ਇਹ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਕਹੀ ਤਾਂ ਜਿਹੜਾ ਮਰਜ਼ੀ ਜਾਵੇ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਖਾਲਿਸਤਾਨ ਦੀ ਗੱਲ ਕੀਤੀ ਤੇ ਉਹ ਰਹੇ 9 ਮਹੀਨੇ ਜੇਲ੍ਹ 'ਚ, 9 ਮਹੀਨੇ ਧਰਨੇ ਲਾਏ, ਮੁਜ਼ਾਹਰੇ ਕੀਤੇ, ਹਾਈ ਕੋਰਟ ਦੇ ਵਿੱਚੋਂ ਕੇਸ ਅਸੀਂ ਜਿੱਤ ਲਿਆ, ਜਿੱਤ ਕੇ ਫਿਰ ਸੁਪਰੀਮ ਕੋਰਟ ਜਿੱਤ ਲਿਆ।
ਹਾਂਜੀ।
ਫਿਰ ਬੀਬੀ ਇੱਕ ਜਿਹੜਾ ਉਹਨਾਂ ਨੇ ਝੰਡਾ ਚੜਾਤਾ ਡੀਸੀ ਦਫ਼ਤਰ ਤੇ, ਉਹ ਸਾਡੀ ਬੀਬੀ ਸਾਡੀ ਭੈਣ ਫੜ ਲਈ, ਅਸੀਂ ਧਰਨਾ ਲਾਇਆ, ਮੁਜ਼ਾਹਰਾ ਕੀਤਾ, ਛਡਾ ਲਿਆ। ਹੁਣ ਦਿੱਲੀ ਦੇ ਵਿੱਚ 3 ਬੰਦੇ ਸਾਡੇ ਫੜ ਲਏ ਖਾਲਿਸਤਾਨ ਵਾਲੇ, ਉੱਥੇ ਅਸੀਂ ਬੈਠਾ ਧਰਨਾ ਲਾਇਆ, ਤਿੰਨੇ ਦੇ ਤਿੰਨੇ ਬੰਦੇ ਹੁਣ ਛਡਾ ਕੇ ਲਿਆਏ।
ਜਿਹੜੇ ਸਿੰਘ ਦੀ ਇਹ ਗੱਲ ਕਰ ਰਹੇ ਆ, ਤੁਸੀਂ ਉਹਦੀ ਪੈਰਵਾਈ ਕਰੋਗੇ ਜਿੰਦੀ ਇਹ ਗੱਲ ਕਰ ਰਹੇ ਆ?
ਨਹੀਂ, ਇੱਕ ਗੱਲ
ਬਿਲਕੁਲ ਜੀ, ਇਹ ਲਿਆਉਣ ਸਾਰੀ ਪੈਰਵੀ ਇਹਨਾਂ ਦੀ ਵੀ ਕਰਾਂਗੇ।
ਮੈਂ ਇੱਕ ਮਿੰਟ ਜੀ, ਤੁਹਾਡੀ ਗੱਲ ਮੈਂ ਤੁਹਾਨੂੰ ਇਹ ਦੱਸਣਾ, ਤੁਸੀਂ ਇਹ ਗੱਲ ਕਹਤੀ ਵੀ ਤੁਸੀਂ ਬਾਦਲ ਦੇ ਜੇ, ਤੁਸੀਂ ਇਹ ਗੱਲ ਕਹੀ ਤੂੰ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ 'ਚ ਲੜਿਆ ਤੇ ਮੈਂ ਉਸ ਟਾਈਮ ਤੇ ਬਾਦਲ ਲੜਾਈ ਲਈ, ਫਿਰ ਤੁਸੀਂ ਆਪਦਾ ਬੰਦਾ ਠੱਲਿਆ ਗੁਰੂ ਸਰ 'ਚ ਇਕਬਾਲ ਸਿੰਘ, ਜਿੰਦੇ ਲਈ ਮੈਂ ਨੋਨੀ ਦੇ ਨਾਲ ਲੜਿਆ, ਤੇ ਤੇਰਾ ਭਰਾ ਖੁਦ, ਮੈਂ ਵੀਡੀਓ ਦੇ ਦਿੰਦਾ ਆ, ਤੇਰਾ ਭਰਾ ਉਹਨਾਂ ਦੀ ਸਪੋਰਟ ਕਰਦਾ ਮੇਰੇ ਗਲ ਪਿਆ ਗੁਰੂ ਸਰ ਮੰਡੀ ਦੇ ਵਿੱਚ। ਤੈਨੂੰ ਮੈਂ ਫੋਨ ਕੀਤਾ, ਤੁਸੀਂ ਸਪੋਰਟ ਨਹੀਂ ਕੀਤੀ। ਜੇ ਹੁਣ ਤੁਸੀਂ ਆਪਦਾ ਬੰਦਾ, ਇੱਕ ਮਿੰਟ, ਤੂੰ ਮੈਨੂੰ ਕਿਵੇਂ ਕਹਤਾ ਬਾਦਲਾਂ ਦਾ ਹੈ?
ਮੇਰਾ ਭਰਾ ਮੇਰਾ ਭਰਾ ਹੁਣ ਕਿਉਂ ਮੱਚਦਾ?
ਮੈਂ ਇੱਕ ਮਿੰਟ, ਮੈਂ ਮੱਚਦਾ, ਮੈਂ ਬਾਦਲਾਂ ਨੂੰ ਅੱਗੇ ਲਾ ਕੇ ਭਜਾਉਣਾ, ਤੂੰ ਹੀ ਭਜਾ।
ਸੁਣੀ ਤਾਂ ਮੇਰਾ ਜਿਹੜਾ ਮੇਰਾ ਯਾਰ ਬਾਦਲ ਨੇ ਸਾਰਿਆਂ ਕਰਦਾ, ਤੂੰ ਹੀ ਡਰਾਮਾ ਕਰੀ ਜਾਂਦਾ, ਤੂੰ ਜ਼ਿਆਦਾ ਤੂੰ ਬੋਲੇ, ਕੋਈ ਡਰਾਮਾ ਨਹੀਂ ਕਰਦੇ, ਕੋਈ ਡਰਾਮਾ ਨਹੀਂ ਕਰਦੇ, ਕੋਈ ਡਰਾਮਾ ਨਹੀਂ ਕਰਦੇ।
ਤੁਸੀਂ ਡਰਾਮਾ ਕਰਦੇ ਜੇ ਯਾਰ, ਤੁਸੀਂ ਡਰਾਮਾ ਕਰਦੇ ਜੇ, ਡਰਾਮਾ ਕਰਦੇ ਜੇ। ਮੈਂ ਅੱਜ ਤੱਕ ਤੁਹਾਡੇ ਨਾਲ ਖੜਾ, ਕੀ ਤੁਸੀਂ ਬਾਤ ਪੁੱਛੀ ਮੇਰੀ?
ਨਾ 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 ਨਾ, ਇਹ ਤਾਂ ਤੂੰ ਉਸ ਦਿਨ ਵੀ ਰੌਲਾ ਪਾਉਂਦਾ ਸੀ, ਤੈਨੂੰ ਸਿਸਟਮ ਨੇ ਭੇਜਿਆ, ਉਹ ਤੈਨੂੰ ਕਿਸੇ ਸਿਸਟਮ ਨੇ ਭੇਜਿਆ ਯਾਰ, ਕਰ ਉਹਦਾ ਕੰਮ ਕਰ, ਕਿਸੇ ਸਿਸਟਮ ਦਾ ਕੰਮ ਕਰ ਰਿਹਾ ਕਰ।
ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਮੈਂ ਪਾਉਣਾ ਆ, ਤੁਸੀਂ ਸਟੇਜ ਕਿੰਨੇ ਬੋਲਿਆ? ਤੂੰ ਸਿਸਟਮ ਨੇ ਗੱਲ ਕੀਤੀ। ਇੱਧਰ ਸੁਣ ਮੇਰੀ ਗੱਲ, ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ
ਕੋਈ ਗੱਲ ਨਹੀਂ,
ਪਿਆਰ ਨਾਲ, ਵਿਚਾਰਾਂ ਦੀ ਗੱਲ।
ਵਿਚਾਰਾਂ ਦੀ ਗੱਲਬਾਤ ਕਰੋ, ਵਿਚਾਰ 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 ਹੋਵੇਗੀ ਵਿਚਾਰ।
ਵਿਚਾਰ ਕਰੋ, ਡਿਬੇਟ
ਵੀਰ ਜੀ, ਜਿੱਦਾਂ ਭਾਈ ਸਿਮਰਨਜੀਤ ਸਿੰਘ ਮਾਨ ਨੇ ਬਰਗਾੜੀ ਪ੍ਰੋਗਰਾਮ ਰੱਖਿਆ, ਮੈਂ ਆਪਣੀ ਕਾਰ ਜਿੰਨ ਦੇ ਵਿੱਚ ਸਾਊਂਡ ਰੱਖ ਕੇ ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਮੋਟਰਸਾਈਕਲ ਇਕੱਠੇ ਕੀਤੇ ਇੱਥੇ ਲਿਆਉਣ ਲਈ ਕਾਫਲਾ।
ਗੱਲ ਦਾ ਜਵਾਬ।
ਇਹਨਾਂ ਦਾ ਬੰਦਾ ਜਿਹੜਾ ਉੱਥੇ ਠੱਲਿਆ ਕੋਈ ਨਹੀਂ ਆਇਆ, ਗੁਰਚਰਨ ਭੁੱਲਰ ਨਹੀਂ ਕੋਈ ਆਇਆ, ਕੋਈ ਬੰਦਾ ਮੇਰੇ ਨਾਲ ਨਹੀਂ ਖੜਾ। ਉੱਥੋਂ 150 ਦਾ ਕਾਫਲਾ ਇੱਥੋਂ ਤੱਕ ਮੈਂ ਲੈ ਕੇ ਆਇਆ, ਇੱਥੋਂ ਲੰਘਿਆ। ਇੱਕ ਮਿੰਟ, ਕੁਛ ਨਹੀਂ ਲੰਘਿਆਗਾ, ਕੁਛ ਨਹੀਂ ਲੰਘਿਆਗਾ।
ਸਿੰਘ ਸਾਹਿਬ, ਸਿੰਘ ਸਾਹਿਬ ਇੱਕ ਮਿੰਟ, ਸਿੰਘ ਸਾਹਿਬ ਇੱਕ ਮਿੰਟ, ਨਹੀਂ
ਤੇ ਇਸ ਕਰਕੇ ਕੋਈ ਬੰਦਾ ਨਹੀਂ ਖੜਾ। ਅੱਜ ਇਹ ਕਹਿੰਦੇ ਨੇ ਤੂੰ ਬੰਦਾ ਬਾਦਲਾਂ ਦਾ, ਬਾਦਲਾਂ ਨਾਲ ਮੈਂ ਲੜਾਈ, ਨਿੱਕੀ ਲੜਾਈ ਯਾਰ, ਮੈਂ ਕੌਮ ਨਹੀਂ ਖੜਾ।
ਸਿੰਘ ਸਾਹਿਬ, ਇਹ ਖਾਲਸਾ ਜੀ,
ਇਹ ਬੰਦਾ ਨੇ ਝੂਠ ਮਾਰਦੇ ਆ, ਝੂਠ ਬੋਲਦੇ ਨੇ, ਝੂਠ ਬੋਲਦੇ, ਝੂਠ, ਡਰਾਮਾ ਕਰਦੇ, ਡਰਾਮਾ ਡਰਾਮਾ ਕਰਦੇ ਆ, ਡਰਾਮਾ ਡਰਾਮਾ ਡਰਾਮਾ।
ਇਸੇ ਗੱਲ ਕਰਕੇ ਵੇਖੋ, ਇਹ ਵਿਚਾਰ ਕਰਕੇ ਗਿਆ, ਡਰਾਮਾ ਕਰਦੇ ਆ। ਇਹਨੂੰ ਮੈਨੂੰ ਦੱਸੋ, ਨਾ ਤਾਂ 80 ਚ ਵੇਖਿਆ, ਨਾ 81 ਚ ਵੇਖਿਆ, ਨਾ 82 ਚ ਵੇਖਿਆ, ਨਾ ਬਰਗਾੜੀ ਮੋਰਚੇ 'ਚ ਵੇਖਿਆ, ਕਿਸੇ 'ਚ ਇਹਨੂੰ ਵੇਖਿਆ ਹੀ ਨਹੀਂਗਾ। ਇਹ ਕਹਿ ਸਕਦਾ ਆਜ਼ਾਦੀ ਨਾਲ ਜੋ ਮਰਜ਼ੀ ਕਰੇ, ਕਹਿ ਸਕਦਾ, ਇਹਦਾ ਰਾਈਟ ਹੈ।
ਮੈਂ ਕਹਿਣਾ, ਮੈਂ ਕਹਿਣਾ, ਮੈਂ ਕਹਿਣਾ,
ਇਸ ਕਰਕੇ ਇਹ ਸਾਰੀ ਦੁਨੀਆ ਨੂੰ ਪਤਾ ਕਿ ਅਸੀਂ ਆਜ਼ਾਦੀ ਦੀ ਲੜਾਈ ਲੜਦੇ ਆ, ਖਾਲਿਸਤਾਨ ਦੀ ਲੜਾਈ
ਸ਼ਾਂਤੀ ਰੱਖੋ ਜੀ, ਸ਼ਾਂਤੀ।
ਉਹ ਟੂ ਦਾ ਪੁਆਇੰਟ ਗੱਲ ਕਰੋ ਯਾਰ।
ਲੜਦੇ ਆ, ਠੋਕ ਕੇ ਲੜਾਈ ਲੜਦੇ ਆ, ਬਿਲਕੁਲ ਲੜਦੇ ਆ, ਲੜਦੇ ਰਵਾਂਗੇ। ਇਹ ਜਦੋਂ ਮਰਜ਼ੀ ਜਿੱਥੇ ਮਰਜ਼ੀ ਇਹ ਵਿਚਾਰ ਕਰ ਸਕਦਾ।
ਜੇ ਇਸ ਤਰ੍ਹਾਂ ਜੇ ਇਸ ਤਰ੍ਹਾਂ
ਇਸ ਕਰਕੇ ਇਹ ਲੱਗਦਾ ਤਾਂ ਐ ਬਈ ਕਿਸੇ ਨੇ ਉਧਰੋਂ ਭੇਜਿਆ, ਸ਼ਾਇਦ ਆਮ ਪਾਰਟੀ ਨੇ ਭੇਜਿਆ।
ਗੱਲਬਾਤ ਅਸੀਂ ਕਰਨ ਦਾ ਯਤਨ ਕਰਦੇ ਹਾਂ। ਹਾਂ, ਇੱਕ ਮਿੰਟ।
ਘਰ ਜਾ ਘੇਰ, ਜਿਹਦੇ ਨਾਲ ਤੇਰੀ ਨਿੱਜੀ ਲੜਾਈ ਆ, ਤੂੰ ਸਟੇਜਾਂ ਤੇ ਆ ਕੇ ਕਿਉਂ ਖਰਾਬ ਕਰਦਾ? ਤੂੰ ਮੈਂ ਕਿਹੜੀ ਲੜਾਈ ਵੀਰ, ਕਿਹੜੀ ਲੜਾਈ ਹੈ?
ਕਿਹੜੀ ਨਿੱਜੀ ਲੜਾਈ
ਜੇ ਤੂੰ ਮੇਰੀ ਗੱਲ ਸੁਣ, ਇੱਥੇ ਪਿੱਛੇ ਪਿੱਛੇ ਕਰਾਂ ਗੱਲ, ਇਹਨਾਂ ਬਦਲੇ ਮੈਂ ਫੇਰ ਲੱਗਾ ਰਿਹਾ ਯਾਰ। ਹਾਂ, ਇਹਨਾਂ ਨੇ ਬਾਤ ਨਹੀਂ ਪੁੱਛੀ। ਪੰਜ ਜਸਕਰਨ ਨੂੰ, ਜਸਕਰਨ ਦੇ ਘਰ ਦੇ ਉੱਤੇ ਝੰਡਾ ਲੱਗਿਆ ਖਾਲਿਸਤਾਨ ਦਾ, ਦੱਸੋ ਮੈਨੂੰ, ਇਹਦੀ ਗੱਡੀ ਤੇ ਲੱਗਾ? ਲੋਕਾਂ ਦੇ ਮੁੰਡੇ ਮਰਵਾਉਂਦੇ ਜੇ।
ਯਾਰ ਵੀਡੀਓ ਬੰਦ ਯਾਰ, ਪੱਕੀ ਵੀਡੀਓ ਵਾਲਾ ਯਾਰ, ਕਿਉਂ ਯਾਰ
ਹਾਂ, ਨਹੀਂ ਕਿਉਂ ਯਾਰ?
ਤੁਹਾਡੀ ਮਰਜ਼ੀ ਆ ਵੀ ਦੀ ਬੈਠਣ ਦਾ ਤੁਹਾਡੇ ਫਰਜ਼ ਨਹੀਂ ਹੱਥ ਲਾਉਣਾ ਬਿਲਕੁਲ, ਤੁਸੀਂ ਬਿਲਕੁਲ ਗਲਤ
ਬੰਦ ਕਰੋ ਯਾਰ। ਯਾਰ ਬੰਦ ਕਰੋ ਯਾਰ। ਯਾਰ ਤੂੰ ਸਿੱਖ ਹੋ ਕੇ ਵੀ ਯਾਰ। ਯਾਰ ਇੱਕ ਮਿੰਟ, ਕੀ ਕਰਨ ਡਿਆ ਯਾਰ? ਓ ਯਾਰ ਰਿਪੋਰਟਰ ਐ, ਸਾਡਾ ਕੰਮ
ਤੁਸੀਂ ਤਾਂ ਵੈਸੇ ਹੀ ਯਾਰ
ਕਮਾਲ ਹੋ ਗਈ
ਤਮਾਸ਼ਾ ਵਿਖਾਉਣ ਵਾਲੀ ਗੱਲ।
ਆਪਣੇ ਆਪਣੇ ਜਲੂਸ ਨਿਕਲਣਾ, ਉਹ ਤੁਹਾਡੀ
ਉੱਥੇ ਯਾਰ, ਉੱਥੇ ਬੰਡੀ ਹੈ ਸਾਰੀ।
ਉੱਥੇ ਵੀ ਆਖਿਆ, ਜਗਰਾਵੀਂ ਵੀ ਆਖਿਆ, ਤੁਸੀਂ ਤਮਾਸ਼ਾ ਨਾ ਵਿਖਾਇਆ ਕਰੋ ਲੋਕਾਂ ਨੂੰ।
ਟੀਆਰਪੀ ਨੂੰ ਕੀ ਆ ਯਾਰ?
ਇਹ
ਬੇੜਾ ਕਰਕੇ ਤੁਸੀਂ ਕੀਤਾ ਜਿੰਨਾ ਕੀਤਾ।
ਥੋੜਾ ਜਿਹਾ ਉੱਚਾ ਉੱਚਾ ਸੋਚੋ ਥੋੜਾ ਜਿਹਾ ਯਾਰ। ਖਬਰ ਲਾਇਆ ਕਰੋ ਜਿਹੜੀ ਚੰਗੀ ਹੋਵੇ। ਉਹ ਚੰਗੀ ਕਿਹੜੀ ਲਾਈਏ ਦੱਸੋ? ਚੰਗੀ ਇਹ ਤਾਂ
ਉਹ ਆਪ ਹੀ ਗੱਲ ਕਰਦੇ ਹੋ, ਸੱਚ ਕਰਦੇ ਹੋ, ਤੇ ਮੀਡੀਆ ਆਣ ਕੇ ਦਾਤਾ।
ਯਾਰ ਉੱਥੇ ਉਹ ਬਾਬਾ ਜੀ ਮੀਡੀਆ
ਤੁਸੀਂ ਨਾ
ਆ ਗਿਆ ਹੁਣ, ਰੋਕੋ ਇੱਧਰ, ਰੋਕੋ, ਹੁਣ ਆ ਗਿਆ ਮੀਡੀਆ, ਆ ਵੇ ਆ ਗਿਆ। ਰੋਕੋ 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 ਇਹਨਾਂ ਨੂੰ, ਇੱਕ ਮਿੰਟ ਇੱਕ ਮਿੰਟ ਰੋਕੋ। ਬੋਲਣੋ ਤੇ ਡਿਬੇਟ ਕਰੋ ਕਿਸੇ ਤੇ, ਤੁਸੀਂ ਲੜਦੇ ਕਿਉਂ? ਰੋਕੋ ਰੋਕੋ
ਇੱਕ ਮਿੰਟ, ਇੱਕ ਮਿੰਟ। ਮੀਡੀਆ ਤੁਸੀਂ ਪਾੜਦੇ ਆ। ਇਹਨਾਂ ਨੇ 20 ਫੋਨ ਮੈਂ ਕੀਤੇ ਇਹਨਾਂ ਬੰਦਿਆਂ ਨੂੰ ਯਾਰ, ਬੰਦਾ ਨੇ ਭੈਣ ਜਾਂ ਘੂਸਾ ਸਮਝਦੇ ਨੇ ਲੋਕ ਯਾਰ। ਇਹਨਾਂ ਦਾ ਢੂਹੀ ਬਣਾਉਂਦੇ ਨੇ ਇਹਨਾਂ ਦਾ
ਯਾਰ। ਉਹ
ਤੇਰਾ ਬੰਦਾ ਇਹਦਾ ਡਰਾਮਾ ਤੁਰ ਜਾਂਦੇ ਆ। ਨਹੀਂ, ਉਹ ਤੇਰੇ ਬੰਦੇ ਗੱਲ ਪੈਂਦੇ ਸਾਡੇ ਯਾਰ।
ਮੀਡੀਆ ਨੂੰ ਬੋਲਣ ਨਹੀਂ ਦੇਣਾ।
ਕਿਹੜੇ? ਮੇਰਾ ਬੰਦਾ ਕੋਈ ਨਹੀਂ ਗੱਲ ਪੈਂਦਾ ਉਹਨਾਂ ਦੇ ਨੇ, ਮੇਰਾ ਨਹੀਂ ਗਾ।
ਇਹਦੇ ਨਾਲ ਤਾਂ ਨਹੀਂਗਾ ਯਾਰ, ਤੇਰੇ ਨਾਲ ਦਾ ਹੀ ਯਾਰ। ਉਹਨਾਂ ਨਾਲ ਗਾ ਬੂਟਾ ਸਿੰਘ ਹੈ ਯਾਰ।
ਵੀਰ ਮੇਰੀ ਗੱਲ ਸੁਣ, ਇੱਕ ਮਿੰਟ ਸੁਣ।
ਇਹ ਕੱਲਾ ਹੀ ਹੈ ਮੇਰੇ ਨਾਲ ਆਉਂਦਾ ਯਾਰ।
ਮੈਂ ਇੱਕ ਮਿੰਟ, ਇਹ ਜਸਕਰਨ ਬਦਲੇ ਜਿੰਨੇ ਬੰਦੇ ਇਹਨਾਂ ਦੇ, ਉਹਨਾਂ ਬਦਲੇ ਜਿੰਦ ਜਾਂਦਾ ਰਿਹਾ। ਇਹਨਾਂ ਨੇ ਮੇਰੀ ਢੂਈ ਨਹੀਂ ਮਾਰੀ, ਉਲਟਾ ਮੇਰੇ ਤੇ ਪਰਚਾ ਆਇਆ।
ਚਲਾ ਦੇ, ਚਲਾ,
ਇਹਨਾਂ ਦੇ ਬੰਦੇ ਜਾ ਕੇ ਬਾਦਲਾਂ ਦੇ ਆਖੇ
ਦੁਬਾਰਾ ਚਲਾ, ਕੱਟ ਕੇ ਚਲਾ, ਕੱਟ ਕੇ।
ਸਾਹਿਬ, ਅੱਜ ਇਹ ਮੋਰਚਾ ਬੇਅਦਬੀ ਇਨਸਾਫ ਲਈ ਸੀ ਜਾਂ ਆਪਸ ਚ ਲੜਨ ਲਈ ਸੀ? ਏਦਾਂ ਇਨਸਾਫ ਮਿਲ ਪਾਊਗਾ?
ਲੜਨ ਇਨਸਾਫ ਲਈ ਹੈਗਾ ਹੈ। ਪਰ ਮੈਂ ਇਹ ਗੱਲ ਕਰਨਾ ਆ, ਅਸੀਂ ਸਟੇਜਾਂ ਤੇ ਉਹ ਬੰਦੇ ਬੋਲਣ ਜਿਹੜੇ ਜ਼ਮੀਨੀ ਵੀ ਉਹ ਕੰਮ ਕਰਨ ਤੇ ਅਸਮਾਨੀ ਵੀ ਉਹ ਕਰਨ। ਸਟੇਜ ਤੇ ਝੂਠ ਮਾਰ ਕੇ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਜਦੋਂ ਕਿਸੇ
ਤੁਹਾਨੂੰ ਤੁਹਾਡੇ ਤੇ ਦੋਸ਼ ਲੱਗਿਆ ਕਿ ਆਮ ਆਦਮੀ ਪਾਰਟੀ ਵੱਲੋਂ ਆਏ ਹੋ,
ਜਸਕਰਨ ਸਿੰਘ ਕਹਿੰਦੇ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਆਏ ਹੋ,
ਅੱਛਾ, ਮੈਂ ਆਮ ਪਾਰਟੀ ਵੱਲੋਂ ਆ ਗਿਆ, ਮੰਨ ਲਾ।
ਆਏ ਹੋ, ਮੰਨਦੇ ਹੋ?
ਇੱਕ ਮਿੰਟ, ਮੈਂ ਤੇਰੀ ਕਰਨ ਤੇ ਮੰਨ ਲਿਆ, ਮੰਨ ਲਿਆ, ਆ ਗਿਆ ਮੈਂ ਇੱਕ
ਨਹੀਂ, ਸਾਡੇ ਕਹਿਣ ਤੇ ਨਹੀਂ, ਆਪਦਾ ਪੱਖ ਦਿਓ।
ਹੈਗੇ ਹੋ ਜਾਂ ਨਹੀਂ ਹੈਗੇ?
ਤੁਸੀਂ ਮੈਨੂੰ ਇੱਕ ਮਿੰਟ, ਇੱਕ ਮਿੰਟ,
ਹੈ ਜੀ।
ਥੋੜਾ ਵਾ ਆਮ ਬੰਦਾ ਹੈ।
ਇੱਕ ਮਿੰਟ। ਆਮ ਪਾਰਟੀ ਵਾਲਿਆਂ ਨਾਲ ਮੇਰੀ ਵਿਖਾਓ ਫੋਟੋ ਕਿੱਥੇ ਆ? ਮਾਨ ਜਿੱਥੇ ਜਿਹਨਾਂ ਸਰਬੱਤ ਖਾਲਸਾ ਸੱਦਿਆ ਉੱਥੇ ਗਿਆ।
ਹਰ ਜਗ੍ਹਾ ਜਸਕਰਨ ਜਿਹੜਾ ਇੱਥੋਂ ਗਿਆ ਹੈ, ਇਹਦੇ ਲਈ ਮੈਂ ਨੋਨੀ ਨਾਲ ਲੜਿਆ। ਇਹਨਾਂ ਦੇ ਬੰਦਿਆਂ ਨਾਲ ਜਿੰਨੇ ਜਿੰਨੇ ਟਿਕਟਾਂ ਦਿੱਤੀਆਂ ਮੇਰੇ ਘਰੇ ਗਏ, ਸਾਰਿਆਂ ਦੀ ਸਪੋਰਟ ਕੀਤੀ। ਇਲਾਕੇ ਜਾ ਕੇ ਪੁੱਛੋ, ਥਾਣੇ 'ਚ ਜਾ ਕੇ ਪੁੱਛੋ, ਮੈਨੂੰ ਸਿੱਧ ਦਾ ਕਰਨ ਆਮ ਪਾਰਟੀ ਦਾ ਹੈ। ਪਰ ਹਾਂ, ਆਮ ਪਾਰਟੀ ਕਿਉਂ ਬਣ ਗਈ? ਕਿਉਂਕਿ ਜੇ ਤਾਂ ਉਹਨਾਂ ਦੇ ਬੰਦਾ ਮੰਨ ਲਓ ਉਹਨਾਂ ਦੇ ਨਾਲ ਖੜਾ ਤੇ ਆਮ ਪਾਰਟੀ ਉਹਨਾਂ ਦੀ ਸਾਰ ਲੈਂਦੀ ਏ। ਇਹ ਜਸਕਰਨ ਸਿੰਘ ਦੱਸੇ, ਜਸਕਰਨ ਨੇ ਆਪਦੇ ਬੰਦਿਆਂ ਦਾ ਸਾਰ ਲਿਆ ਕਿਸੇ ਦਾ?
ਨਹੀਂ, ਤੁਸੀਂ ਟਿਕਟ ਮੰਗੀ ਸੀ?
ਪੁੱਛਿਆ ਇਹਨਾਂ ਨੇ?
ਟਿਕਟ ਮੰਗੀ ਸੀ, ਮਿਲੀ ਨਹੀਂ।
ਤੁਹਾਡਾ ਆਪਸੀ
ਮੇਰਾ ਆਪਸੀ ਇਸ ਕਰਕੇ ਆ ਵੀਰ,
ਕੈਮਰੇ ਤੇ ਕਰਦੇ ਇੱਥੇ ਆਏ ਆ ਸਿੱਖ ਆਏ ਆ 29 ਦਿਨ ਜਸਕਰਨ ਕਾਹਨ ਵਾਲਾ ਤੁਰਿਆ ਫਿਰਦਾ, ਉਹਨੂੰ ਪੁੱਛ ਤੂੰ ਇੱਥੇ ਸਟੇਜ ਤੇ ਅੱਜ ਪ੍ਰੋਗਰਾਮ ਰੱਖਿਆ ਗੁਰੂ ਦਾ, ਅੱਜ ਤੂੰ ਆਪਣੇ ਨਿੱਜੀ ਸਵਾਲ ਕਰਦਾ ਵਾ।
ਆਪਦੀ ਆਪਦੀ ਮੇਰੀ ਨਿੱਜੀ ਰਚੀ ਕੋਈ ਨਹੀਂ ਹੈਗੀ।
ਨਹੀਂ, ਨੇੜੇ ਕਰ ਲਓ ਭਾਜੀ ਨੂੰ, ਬੁਲਾ ਲਓ।
ਮੇਰੀ ਇੱਕੋ ਗੱਲ ਆ, ਇੱਕੋ ਗੱਲ ਹੈਗੀ
ਕੈਮਰੇ ਲਾ ਕੇ ਉਹਨੂੰ
ਆ ਜਾਓ, ਅੱਗੇ ਆ ਜਾਓ।
ਏ, ਇੱਕੋ ਗੱਲ ਹੈਗੀ ਮੇਰੀ।
ਜਿਹਦਾ ਕਿਸੇ ਦਾ ਨਿੱਜੀ ਸਵਾਲ ਵਾ ਉਹ ਉਹਦੇ ਨਾਲ ਕਰੇ।
ਮੈਂ ਇਹਨਾਂ
ਹਾਂਜੀ, ਹੁਣ ਦੱਸੋ।
ਜਿਹੜਾ ਕਿਸੇ ਦਾ ਨਿੱਜੀ ਕਿਸੇ ਦੀ ਲੜਾਈ ਆ ਉਹ ਆਪਣੀ ਲੜੇ। ਇੱਥੇ ਗੁਰੂ ਲਈ ਆਏ ਨੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅੱਜ ਹੀ ਨਹੀਂ ਇੱਥੇ ਸਮਾਰਟ ਤੋਂ ਸਿੱਧਾ ਉਤਰਿਆ, ਅੱਗੋਂ ਪਿੱਛੋਂ ਵਿਚਰਦਾ ਇੱਕ ਮਹੀਨਾ ਪਿਆ, ਉਹਨੂੰ ਪੁੱਛੇ ਆਪਣੇ ਸਵਾਲ ਕਰੇ। ਇੱਥੇ ਗੁਰੂ ਘਰ ਦੇ ਸੰਗਤ ਲਈ ਸੰਗਤ ਪਹੁੰਚੀ ਆ ਗੁਰੂ ਦੇ ਇਨਸਾਫ ਲਈ। ਇਹ ਲੋਕ ਖਰਾਬ ਕਰਦੇ ਆ। ਇਹ ਆਂਦਾ 150 ਬੰਦਾ ਮੇਰੇ ਨਾਲ ਆਇਆ, ਕਿਹੜਾ ਬੰਦਾ ਹੁਣ ਇਹਨੂੰ ਹਾਰ ਪਾ ਦੇ?
ਇਹ ਸਵਾਲ ਤੁਸੀਂ ਉੱਥੇ ਕਿਉਂ ਨਹੀਂ ਕੀਤੇ? ਹੋਰ ਥਾਂ ਤੇ ਕਿਉਂ ਨਹੀਂ ਹੋ ਸਕੇ ਸਵਾਲ?
ਨਹੀਂ, ਤੁਸੀਂ ਇਹ ਜੇ ਤੁਹਾਨੂੰ ਬਹੁਤ ਥਾਵਾਂ ਤੇ ਟੱਕਰਦੇ, ਅੱਜ ਕਿਉਂ ਕੀਤੇ ਸਵਾਲ?
ਇੱਥੇ ਕਿਉਂ ਕਰਨੇ ਪਏ ਆ ਬਈ?
ਤਿੰਨ ਪਿੰਡ ਡੇਰਿਆਂ ਚੋਂ ਕੱਢ ਕੇ ਲਿਆਂਦੇ ਸੀ।
ਗੱਲ ਏ, ਇੱਕ ਮਿੰਟ ਰੁਕ ਜਾਓ।
ਉਹ ਲੜੋ ਨਾ ਯਾਰ, ਲੜੋ, ਲੜਦੇ ਕਿਉਂ ਜੇ?
ਸਵਾਲ ਉਹਨੂੰ ਇੱਕੋ
ਮਾਨ ਸਾਹਿਬ ਨੇ ਝੰਡੇ ਨੂੰ ਆਖਿਆ ਤਾਂ ਅੱਜ 95% ਝੰਡੇ ਵੀ ਝੂਲੇ ਆ, ਤਿਰੰਗਾ ਝੂਲਿਆ ਨਹੀਂਗਾ। ਜੇ ਮਾਨ ਸਾਹਿਬ ਨੇ ਕਹਿਤਾ, ਮਾਨ ਸਾਹਿਬ ਨੇ ਕਹਿਤਾ ਫਿਰ
ਯਾਰ ਮਾਨ ਬਦਲੇ ਢੂਈ ਮਰਾਈ ਉੱਥੇ ਮੈਂ ਇਸੇ ਬੰਦਿਆਂ ਨੇ ਜਾ ਕੇ ਪਰਚੇ ਕਰਾਏ। ਮੈਂ ਬੋਲਿਆ, ਮੈਂ ਇਸ ਕਰਕੇ ਬੋਲਿਆ ਆ। ਆਹੋ, ਮਾਨ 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 ਕਰੀ ਜਾਂਦਾ ਜੇ, ਪੁੱਛੋ ਮਾਨ ਨੂੰ।
ਸੱਚ ਦੱਸਾਂ ਉੱਥੇ ਬਾਲਟੀ ਰੱਖੀ,
ਆਹੋ।
ਇੱਥੋਂ ਗੁਰਦ
ਵੋਟਾਂ ਨੂੰ ਅਸੀਂ ਉੱਥੇ ਬੈਠੇ ਦੱਸਣਾ ਬਾਲਟੀ ਨੂੰ ਪਾਇਆ ਜੇ ਵੋਟ, ਨਾਲੇ ਇਹਨਾਂ ਨੇ ਗਿਆ ਦਾ ਸਵਾਗਤ ਕੀਤਾ ਕਰਕੇ ਆਂਦੇ ਤੇ ਨਾਲੇ ਉਲਟਾ ਸਾਡੇ ਤੇ ਹੀ ਵਰਦੇ ਪਏ ਨੇ
ਹਾਂ, ਕੌਣ ਆ?
ਗੱਡੀ ਸਾਹਿਬ,
ਮਾਨ ਦੇ ਬੰਦੇ। ਸਾਰੀ ਜ਼ਿੰਦਗੀ ਅਸੀਂ ਮਾਨ ਨੂੰ ਵੋਟ ਪਾਈ, ਸਾਰੀ ਜ਼ਿੰਦਗੀ।
ਨਹੀਂ, ਹੁਣ ਕੀ ਹੋ ਰਿਹਾ ਹੈ?
ਹੁਣ ਲੜਾਈਆਂ ਪਾਉਂਦੇ ਨੇ ਤੇ ਤੁਸੀਂ ਝੂਠੇ ਜੇ ਉਹ ਬੰਦੇ ਹੀ ਉਹਨਾਂ ਦੇ ਜਿਹੜੇ।
ਬੀਬੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਆਏ, ਮੈਂ ਇਹਦੀ ਮਾਂ ਆ, ਗੁਰਚਰਨ ਸਿੰਘ ਦੀ ਮਾਂ ਆ।
ਅੱਛਾ, ਤੁਸੀਂ ਅੱਛਾ ਅੱਛਾ ਅੱਛਾ
ਮੈਂ ਪਕਾ ਪਕਾ ਰੋਟੀਆਂ ਤੇ ਇਹਨਾਂ ਦੇ ਬੰਦਿਆਂ ਨੂੰ ਸਾਂਭ ਸਾਂਭ ਕੇ ਹੈਂ।
ਅੱਛਾ।
ਜੇ ਜਲਾਲਾਬਾਦ ਰੱਖੀ, ਉੱਥੇ ਕਿਸੇ ਨੂੰ ਨਾ ਇਹਨਾਂ ਚੋਣ ਨਿਸ਼ਾਨ ਦਿੱਤਾ। ਜੇ ਕੱਟੀ ਦੇ ਵਿੱਚ ਰੱਖੀ, ਗੁਰੂ ਨਾਲ ਰੱਖੀ, ਉੱਥੇ ਨਾ ਇਹਨਾਂ ਨਿਸ਼ਾਨ ਰੱਖਿਆ।
ਬਾਈ ਯਾਰ, ਅੱਜ ਦਾ ਨਾ ਅੱਜ ਪਏ ਨਾ, ਅੱਜ ਮੁੱਦਾ ਨਾ ਰੱਖੋ। ਨਹੀਂ ਯਾਰ, ਨਹੀਂ ਨਹੀਂ ਨਹੀਂ।
ਉੱਥੋਂ ਭਾਵੇਂ ਇਹ ਘਰ ਨਹੀਂ ਸੀ ਹੁੰਦਾ ਤੇ ਅਸੀਂ ਆਪ ਦੱਸਣਾ ਹੀ ਚੋਣ।
ਮਾਤਾ ਜੀ, ਮਾਤਾ ਜੀ, ਫੇਰ ਕਰਾਂਗੇ ਗੱਲ ਆਪਾਂ, ਅੱਜ ਨਹੀਂ।
ਕੀ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਆਏ ਹੋ?
ਨਹੀਂ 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 ਨਹੀਂ।
ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ, ਅਸੀਂ ਤਾਂ ਗੁਰੂ ਸਾਹਿਬ,
ਤੁਹਾਡੇ ਪਿੰਡ ਕਿਹੜਾ ਜੀ?
ਉਹ ਮਾ ਯਾਰ, ਆਉਣ ਯਾਰ ਇੱਕ ਮਿੰਟ, ਅੱਜ ਮੁੱਦਾ ਹੋਰ ਆ, ਕੱਲ ਨੂੰ ਫੇਰ ਆਪਾਂ ਚੱਕਾਂਗੇ।
ਅਸੀਂ ਗੁਰੂ ਦੇ ਹੈਗੇ ਆ ਸਿੱਖ ਤੇ ਗੁਰੂ ਨਾਲ ਹੀ ਰਹਿਣਾ। ਸਾਡੀ ਕੋਈ ਪਾਰਟੀ ਜਿਹੜੀ ਪਾਰਟੀ ਬਣਾਈ ਉਹ ਨਹੀਂ ਸਾਡੀ ਬਣੀ, ਹੋਰ ਕਿਹਦੀ ਬਣਾਉਣਾ?
ਵੀਰੇ, ਆਪਾਂ ਫੇਰ ਅੱਜ ਨਾ ਕਰੋ ਯਾਰ। ਓਏ ਨਹੀਂ ਯਾਰ, ਨਹੀਂ ਪਾਉਂਦੇ ਵੀ ਨਹੀਂ ਤੁਸੀਂ, ਆਪਾਂ ਨਹੀਂ ਕਹਿੰਦੇ।
ਸਿਮਰ ਸਿੰਘ ਮਾਨ ਨੂੰ ਪਾਰਟੀ ਬਣਾਇਆ, ਉਹ ਨਹੀਂ ਸਾਡੀ ਬਣੀ, ਹੋਰ ਸਾਡੀ ਪਾਰਟੀ ਕਿਹੜੀ ਬਣੇਗੀ?
ਮਾਤਾ ਜੀ, ਮਿਹਨਤ ਤੁਹਾਡੇ ਕੋਲ, ਅੱਜ ਰਹਿਣ ਦੋ ਮੁੱਦਾ।
ਅਸੀਂ ਨਹੀਂ ਪਾਰਟੀ ਕੋਈ ਬਣਾ ਸਕਦੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਜੀ ਆਇਆਂ ਨੂੰ।
ਉਹ ਵਾਹਿਗੁਰੂ ਹੈ ਕਲਗੀਆਂ ਵਾਲਾ ਸਾਡਾ, ਅਸੀਂ ਉਹਦੀ ਪਾਰਟੀ।
ਚਲੋ ਠੀਕ ਆ ਜੀ, ਠੀਕ ਆ ਬਾਈ ਜੀ, ਮਿਹਨਤ ਵਾਲੀ ਗੱਲ ਅੱਜ ਆਪਣਾ ਮੁੱਦਾ ਨਹੀਂ ਯਾਰ ਇਹ, ਵੀਰ ਬਣ ਕੇ ਯਾਰ।
ਸਾਡਾ ਤਾਂ ਹੈ ਨਹੀਂ, ਤੁਸੀਂ ਆਪਸ ਵਿੱਚ ਭਾਈ
ਆਪਸ ਚ ਕੀਤਾ ਜੀ, ਅਸੀਂ ਤਾਂ ਕੋਈ ਨਹੀਂ ਬਣਾਇਆ, ਅਸੀਂ ਤਾਂ ਕੁਝ ਨਹੀਂ ਬਣਾਇਆ ਇਹਦੇ ਵਿੱਚ।
ਉਹ ਨਹੀਂ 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 ਯਾਰ, ਉਹ ਨਹੀਂ ਨਹੀਂ, ਨਾ ਨਾ
ਅਸੀਂ ਜਸਕਰਨ ਸਿੰਘ ਨੂੰ ਮੋਰਚੇ ਬਾਰੇ ਪੁੱਛਿਆ ਨਾ, ਉਹ ਆਪਸ ਵਿੱਚ ਹੁਣ ਬੰਦੇ ਬਹਿਸ ਪਏ, ਅਸੀਂ ਦੱਸੋ ਕੀ ਕਰੀਏ?
ਹਾਂਜੀ, ਨਹੀਂ ਨਹੀਂ, ਕੋਈ ਧੰਨਵਾਦ ਵੀਰੇ, ਅੱਜ ਨਹੀਂ
ਤੁਹਾਡਾ ਆਪਣਾ
ਤੁਸੀਂ ਨਾਲ ਲਿਆਓ ਕੈਮਰਾ।
ਯਾਰ।
ਲਿਖੋ ਨਾ, ਗੱਡੀ ਤੇ ਲਿਖੋ, ਤੁਸੀਂ ਲਿਖਾਓ ਨਾ, ਤੁਸੀਂ ਲਿਖਾਓ।
ਵੇਖੋ, ਗੱਡੀ ਤੇ ਲਿਖਿਆ ਹੋਵੇ, ਸਾਡੇ ਲਿਖਿਆ ਘਰ ਤੇ ਵੀ ਲਿਖਿਆ। ਇਸ ਕਰਕੇ ਤੂੰ ਤੁਹਾਡੀ ਮੇਰੇ ਨਾਲ ਲੜਾਈ ਹੈ ਕਿ ਕਾਂਗਰਸ ਬਾਰੇ ਤਾਂ ਬੋਲਦਾ ਨਹੀਂ ਨਾ, ਤੂੰ ਆਪ ਬੋਲੇ ਬੋਲੇ ਨਾ ਬਾਦਲ ਵਾਲੇ ਬੋਲਦਾ, ਮੇਰੇ ਨਾਲ ਹੀ ਬੋਲੀ ਜਾਣਾ।
ਨਹੀਂ, ਜੇ ਨਹੀਂ ਤੇਰੇ ਨਾਲ ਬੋਲਦਾ ਇਸ ਕਰਕੇ ਪਿਆ, ਤੁਹਾਡੀ ਸਪੋਰਟ ਵੀ ਮੈਂ ਕੀਤੀ, ਤੁਹਾਨੂੰ ਮੈਂ ਫੋਨ ਕੀਤਾ, ਸਾਡੇ ਰੋਲਾ ਪਿਆ, ਤੁਸੀਂ ਨਹੀਂ ਗਏ।
ਇਸ ਕਰ ਨਹੀਂ ਨਹੀਂ, ਇਸ ਕਰਕੇ ਨਾ ਨਾ ਜੀ ਫਿਰ ਇਹ
ਹਾਲਾ ਤੁਹਾਡੇ ਬੰਦੇ ਜਿਹੜੇ ਨੇ ਬਾਦਲ ਦੇ ਨਾਲ ਖੜੇ, ਮੇਰੇ ਬਰਖਲਾ ਪਰਚਾ ਕਟਾਇਆ 295 ਏ ਦਾ।
ਬਿਲਕੁਲ ਸਾਡੇ ਬੰਦੇ ਸਾਡੇ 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 ਬੰਦੇ ਸਾਡੇ ਬੰਦੇ ਨੇ ਸਾਡੇ
ਮੈਂ ਤੁਹਾਨੂੰ ਉਸ ਪਾਸੇ ਨਹੀਂ ਆਉਂਦਾ ਪਿਆ। ਇੱਕ ਮਿੰਟ, ਮੈਂ ਇਹੋ ਗੱਲ ਕਹਿਣਾ ਚਾਹਨਾ, ਖਾਲਿਸਤਾਨ ਖਾਲਿਸਤਾਨ ਕਰਦੇ ਪਏ, ਤੁਹਾਡੀ ਗੱਡੀ ਖੜੀ, ਤੁਹਾਡੀ ਗੱਡੀ ਦੇ ਉੱਤੇ ਲਿਖਿਆ ਹੋਣਾ ਚਾਹੀਦਾ, ਤੁਹਾਡੇ ਝੰਡਾ ਲੱਗਿਆ ਹੋਣਾ ਚਾਹੀਦਾ, ਫਿਰ ਸਾਨੂੰ ਵੀ ਪਤਾ ਲੱਗੇ ਵੀ ਤੁਸੀਂ ਖਾਲਿਸਤਾਨ ਦੇ ਹਾਮੀ ਹੋ।
ਗੱਟੀ ਸਾਹਿਬ, ਤੁਸੀਂ ਕਿਸੇ ਕੀ, ਇੱਕ ਮਿੰਟ ਜੀ, ਕੀ ਤੁਸੀਂ ਕਿਸੇ ਸਿਆਸੀ ਪਾਰਟੀ ਵੱਲੋਂ ਆਏ ਹੋ ਜਾਂ ਵੈਸੇ ਕਿਵੇਂ ਆਏ ਹੋ?
ਸਾਡੇ ਬੰਦੇ ਸਾਡੇ
ਤੁਸੀਂ ਆਪਣੇ ਬਾਰੇ ਮਾੜਾ ਦੱਸ ਦਿਓ।
ਮੈਂ ਪੰਥ ਵੱਲੋਂ ਆਇਆ, ਮੈਂ ਕੋਈ ਸਿਆਸੀ ਪਾਰਟੀ ਵੱਲੋਂ ਨਹੀਂ ਆਇਆ।
ਇਹ ਪਹਿਲਾਂ ਬਾਦਲ ਨਾਲ ਹੀ ਚੱਲਦੇ ਹੁੰਦੇ ਸੀ ਜੀ, ਬਾਦਲ ਨੂੰ ਵੋਟਾਂ ਪਾਉਂਦੇ ਸੀ, ਫਿਰ ਇਹਨਾਂ ਨੇ ਆਮ ਆਦਮੀ ਪਾਰਟੀ ਪਾਈਆਂ।
ਇੱਕ ਮਿੰਟ, ਇਹਦਾ ਜਵਾਬ ਤਾਂ ਮੇਰਾ ਸਵਾਲ ਬਰਾਬਰ ਹੁਣ ਸਵਾਲ ਬਹੁਤ
ਇਸ ਕਰਕੇ ਇਹ ਸਾਰੀਆਂ ਗੱਲਾਂ, ਇਸ ਕਰਕੇ
ਜੀ ਜੀ
ਜਸਕਰਨ ਸਿੰਘ ਜੀ, ਲੋਕ ਵੀ ਇਹ ਕਹਿੰਦੇ ਆ ਕਿ ਮਾਨ ਸਾਹਿਬ ਦੀ ਸਟੇਜ ਤੋਂ ਖਾਲਿਸਤਾਨ ਦਾ ਨਾਅਰਾ ਲੱਗੇ ਤਾਂ ਕਿਸੇ ਨੂੰ ਕੋਈ ਕੁਝ ਨਹੀਂ ਕਹਿੰਦਾ, ਉਂਝ ਜੇ ਕਿਸੇ ਦੇ ਘਰੋਂ ਕਿਤਾਬ ਵੀ ਫੜੀ ਜਾਵੇ ਤਾਂ ਪਰਚੇ ਹੋ ਜਾਂਦੇ ਆ।
ਕਿਉਂ ਗੱਲ ਇਹ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਕਹੀ ਤਾਂ ਜਿਹੜਾ ਮਰਜ਼ੀ ਜਾਵੇ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਖਾਲਿਸਤਾਨ ਦੀ ਗੱਲ ਕੀਤੀ ਤੇ ਉਹ ਰਹੇ 9 ਮਹੀਨੇ ਜੇਲ੍ਹ 'ਚ, 9 ਮਹੀਨੇ ਧਰਨੇ ਲਾਏ, ਮੁਜ਼ਾਹਰੇ ਕੀਤੇ, ਹਾਈ ਕੋਰਟ ਦੇ ਵਿੱਚੋਂ ਕੇਸ ਅਸੀਂ ਜਿੱਤ ਲਿਆ, ਜਿੱਤ ਕੇ ਫਿਰ ਸੁਪਰੀਮ ਕੋਰਟ ਜਿੱਤ ਲਿਆ।
ਹਾਂਜੀ,
ਫਿਰ ਬੀਬੀ ਇੱਕ ਜਿਹੜਾ ਉਹਨਾਂ ਨੇ ਝੰਡਾ ਚੜਾਤਾ ਡੀਸੀ ਦਫ਼ਤਰ ਤੇ, ਉਹ ਸਾਡੀ ਬੀਬੀ ਸਾਡੀ ਭੈਣ ਫੜ ਲਈ, ਅਸੀਂ ਧਰਨਾ ਲਾਇਆ, ਮੁਜ਼ਾਹਰਾ ਕੀਤਾ, ਛਡਾ ਲਿਆ।
ਇੱਕ
ਹੁਣ ਦਿੱਲੀ ਦੇ ਵਿੱਚ 3 ਬੰਦੇ ਸਾਡੇ ਫੜ ਲਏ ਖਾਲਿਸਤਾਨ ਵਾਲੇ, ਉੱਥੇ ਅਸੀਂ ਬੈਠਾ ਧਰਨਾ ਲਾਇਆ, ਤਿੰਨੇ ਦੇ ਤਿੰਨੇ ਬੰਦੇ ਹੁਣ ਅਸੀਂ ਛਡਾ ਕੇ ਲਿਆਂਦੇ।
ਜਿਹੜੇ ਸਿੰਘ ਦੀ ਇਹ ਗੱਲ ਕਰ ਰਹੇ ਆ, ਤੁਸੀਂ ਉਹਦੀ ਪੈਰਵਾਈ ਕਰੋਗੇ ਜਿੰਦੀ ਇਹ ਗੱਲ ਕਰ ਰਹੇ ਆ?
ਨਹੀਂ, ਇਹ ਗੱਲ ਜੀ
ਬਿਲਕੁਲ ਜੀ, ਇਹ ਲਿਆਉਣ ਸਾਰੀ ਪੈਰਵੀ ਇਹਨਾਂ ਦੀ ਵੀ ਗੱਲ ਕਰਾਂਗੇ।
ਮੈਂ ਇੱਕ ਮਿੰਟ ਜੀ, ਤੁਹਾਡੀ ਗੱਲ ਮੈਂ ਤੁਹਾਨੂੰ ਇਹ ਦੱਸਣਾ, ਤੁਸੀਂ ਇਹ ਗੱਲ ਕਹਤੀ ਵੀ ਤੁਸੀਂ ਬਾਦਲ ਦੇ ਜੇ, ਤੁਸੀਂ ਇਹ ਗੱਲ ਕਹੀ ਤੂੰ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ 'ਚ ਲੜਿਆ ਤੇ ਮੈਂ ਉਸ ਟਾਈਮ ਤੇ ਬਾਦਲਾਂ ਲੜਾਈ ਲਈ, ਫਿਰ ਤੁਸੀਂ ਆਪਦਾ ਬੰਦਾ ਠੱਲਿਆ ਗੁਰੂ ਸਰ 'ਚ ਇਕਬਾਲ ਸਿੰਘ, ਜਿਹਦੇ ਲਈ ਮੈਂ ਨੋਨੀ ਦੇ ਨਾਲ ਲੜਿਆ, ਤੇ ਤੇਰਾ ਭਰਾ ਖੁਦ, ਮੈਂ ਵੀਡੀਓ ਦੇ ਦਿੰਦਾ ਆ, ਤੇਰਾ ਭਰਾ ਉਹਨਾਂ ਦੀ ਸਪੋਰਟ ਕਰਦਾ ਮੇਰੇ ਗਲ ਪਿਆ ਗੁਰੂਸਰ ਮੰਡੀ ਦੇ ਵਿੱਚ। ਤੈਨੂੰ ਮੈਂ ਫੋਨ ਕੀਤਾ, ਤੁਸੀਂ ਸਪੋਰਟ ਨਹੀਂ ਕੀਤੀ। ਜੇ ਹੁਣ ਤੁਸੀਂ ਆਪਦਾ ਬੰਦਾ, ਇੱਕ ਮਿੰਟ, ਤੂੰ ਇਹ ਮੈਨੂੰ ਕਿਵੇਂ ਕਹਤਾ ਬਾਦਲਾਂ ਦਾ?
ਮੇਰਾ ਭਰਾ ਮੇਰਾ ਭਰਾ ਹੁਣ ਕਿਉਂ ਮੱਚਦਾ?
ਮੈਂ ਇੱਕ ਮਿੰਟ, ਮੈਂ ਮੱਚਦਾ, ਮੈਂ ਬਾਦਲਾਂ ਨੂੰ ਅੱਗੇ ਲਾ ਕੇ ਭਜਾਉਣਾ, ਤੂੰ ਭਜਾ।
ਸੁਣੀ ਤਾਂ ਮੇਰਾ ਜਿਹੜਾ ਮੇਰਾ ਯਾਰ ਬਾਦਲ ਨੇ ਸਾਰਿਆਂ ਕਰਦਾ, ਤੂੰ ਹੀ ਡਰਾਮਾ ਕਰੀ ਜਾਂਦਾ, ਤੂੰ ਜ਼ਿਆਦਾ ਤੂੰ ਬੋਲੇ, ਕੋਈ ਡਰਾਮਾ ਨਹੀਂ ਕਰਦੇ, ਕੋਈ ਡਰਾਮਾ ਨਹੀਂ ਕਰਦੇ, ਕੋਈ ਡਰਾਮਾ ਨਹੀਂ ਕਰਦੇ।
ਤੁਸੀਂ ਡਰਾਮਾ ਕਰਦੇ ਜੇ ਯਾਰ, ਤੁਸੀਂ ਡਰਾਮਾ ਕਰਦੇ ਜੇ, ਡਰਾਮਾ ਕਰਦੇ ਜੇ। ਮੈਂ ਅੱਜ ਤੱਕ ਤੁਹਾਡੇ ਨਾਲ ਖੜਾ, ਕੀ ਤੁਸੀਂ ਬਾਤ ਪੁੱਛੀ ਮੇਰੀ?
ਨਾ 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 ਨਾ, ਇਹ ਤਾਂ ਤੂੰ ਉਸ ਦਿਨ ਵੀ ਰੌਲਾ ਪਾਉਂਦਾ ਸੀ, ਤੈਨੂੰ ਸਿਸਟਮ ਨੇ ਭੇਜਿਆ।
ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਮੈਂ ਪਾਉਣਾ ਆ, ਤੁਸੀਂ ਸਟੇਜ ਉਹ ਕਿੰਨੇ ਬੋਲਿਆ?
ਉਹ ਤੈਨੂੰ ਕਿਸੇ ਸਿਸਟਮ ਨੇ ਭੇਜਿਆ ਯਾਰ, ਕਰ ਉਹਦਾ ਕੰਮ ਕਰ, ਕਿਸੇ ਸਿਸਟਮ ਦਾ ਕੰਮ ਕਰ ਰਿਹਾ ਕਰ।
ਤੂੰ ਸਿਸਟਮ ਨੇ ਗੱਲ ਕੀਤੀ। ਇੱਧਰ ਸੁਣ ਮੇਰੀ ਗੱਲ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਮਿੰਟ ਗੱਲ, ਇੱਕ ਮਿੰਟ, ਵਿਚਾਰ ਦੀ
ਨਹੀਂ ਨਹੀਂ ਨਹੀਂ, ਵਿਚਾਰਾਂ ਦੀ ਗੱਲਬਾਤ ਕਰੋ, ਲੜਨਾ ਨਹੀਂ।
ਵਿਚਾਰਾਂ ਦੀ ਗੱਲ।
ਵਿਚਾਰ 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 ਹੋਵੇਗੀ ਵਿਚਾਰ।
ਕਰੋ ਡਿਬੇਟ।
ਵੀਰ ਜੀ, ਜਿੱਦਾਂ ਭਾਈ ਸਿਮਰਨਜੀਤ
ਜਿੱਥੇ ਪ੍ਰੋਗਰਾਮ ਉੱਥੇ ਕਿਉਂ ਵਿਚਾਰ ਕਰਦੇ?
ਗੱਲ ਦਾ ਜਵਾਬ।
ਸਿੰਘ ਮਾਨ ਨੇ ਬਰਗਾੜੀ ਪ੍ਰੋਗਰਾਮ ਰੱਖਿਆ, ਮੈਂ ਆਪਣੀ ਕਾਰ ਜਿੰਨ ਦੇ ਵਿੱਚ ਸਾਊਂਡ ਰੱਖ ਕੇ ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਮੋਟਰਸਾਈਕਲ ਇਕੱਠੇ ਕੀਤੇ ਇੱਥੇ ਲਿਆਉਣ ਲਈ ਕਾਫਲਾ। ਇਹਨਾਂ ਦਾ ਬੰਦਾ ਜਿਹੜਾ ਉੱਥੇ ਠੱਲਿਆ ਕੋਈ ਨਹੀਂ ਆਇਆ, ਗੁਰਚਰਨ ਭੁੱਲਰ ਨਹੀਂ ਕੋਈ ਆਇਆ, ਕੋਈ ਬੰਦਾ ਮੇਰੇ ਨਾਲ ਨਹੀਂ ਖੜਾ। ਉੱਥੋਂ 150 ਦਾ ਕਾਫਲਾ ਇੱਥੋਂ ਤੱਕ ਮੈਂ ਲੈ ਕੇ ਆਇਆ, ਇੱਥੋਂ ਲੰਘਿਆ। ਇੱਕ ਮਿੰਟ, ਕੁਛ ਨਹੀਂ ਲੰਘਿਆ ਗਿਆ, ਕੁਛ ਨਹੀਂ ਲੰਘਿਆ ਗਿਆ।
ਸਿੰਘ ਸਾਹਿਬ, ਸਿੰਘ ਸਾਹਿਬ ਇੱਕ ਮਿੰਟ, ਸਿੰਘ ਸਾਹਿਬ ਇੱਕ ਮਿੰਟ, ਨਹੀਂ ਵਿਚਾਰਾਂ ਦੀ ਗੱਲਬਾਤ ਕਰਨ ਦਿਓ।
ਤੇ ਇਸ ਕਰਕੇ ਕੋਈ ਬੰਦਾ ਨਹੀਂ ਖੜਾ। ਅੱਜ ਇਹ ਕਹਿੰਦੇ ਨੇ ਤੂੰ ਬੰਦਾ ਬਾਦਲਾਂ ਦਾ,
ਕਰਨ ਦੇ।
ਤੂੰ ਆਪਣੀ ਨਿੱਜੀ ਗੱਲਾਂ ਹੀ ਨਾ ਕਰੀ।
ਬਾਦਲਾਂ ਨਾਲ ਮੈਂ ਲੜਾਈ, ਨਿੱਜੀ ਲੜਾਈ ਯਾਰ, ਮੈਂ ਕੌਮ ਨਹੀਂ ਖੜਾ। ਇਹ ਬੰਦਾ ਨੇ ਝੂਠ ਮਾਰਦੇ ਆ, ਝੂਠ ਬੋਲਦੇ ਨੇ,
ਖਾਲਸਾ ਜੀ,
ਇਸੇ ਗੱਲ ਕਰਕੇ ਵੇਖੋ, ਇਹ ਵਿਚਾਰ ਕਰਕੇ ਗਿਆ, ਡਰਾਮਾ ਕਰਦੇ ਆ।
ਝੂਠ ਬੋਲਦੇ, ਝੂਠ, ਡਰਾਮਾ ਕਰਦੇ, ਡਰਾਮਾ ਡਰਾਮਾ ਕਰਦੇ ਆ, ਡਰਾਮਾ ਡਰਾਮਾ ਡਰਾਮਾ।
ਇਹਨੂੰ ਮੈਨੂੰ ਦੱਸੋ, ਨਾ ਤਾਂ 80 ਚ ਵੇਖਿਆ, ਨਾ 81 ਚ ਵੇਖਿਆ, ਨਾ 82 ਚ ਵੇਖਿਆ, ਨਾ ਬਰਗਾੜੀ ਮੋਰਚੇ 'ਚ ਵੇਖਿਆ, ਕਿਸੇ 'ਚ ਇਹਨੂੰ ਵੇਖਿਆ ਹੀ ਨਹੀਂਗਾ। ਇਹ ਕਹਿ ਸਕਦਾ ਆਜ਼ਾਦੀ ਨਾਲ ਜੋ ਮਰਜ਼ੀ ਕਰੇ, ਕਰ ਸਕਦਾ, ਇਹਦਾ ਰਾਈਟ ਹੈ।
ਮੈਂ ਕਹਿੰਦਾ, ਮੈਂ ਕਹਿੰਦਾ, ਮੈਂ ਕਹਿੰਦਾ।
ਇਸ ਕਰਕੇ ਇਹ ਸਾਰੀ ਦੁਨੀਆ ਨੂੰ ਪਤਾ ਕਿ ਅਸੀਂ ਆਜ਼ਾਦੀ ਦੀ ਲੜਾਈ ਲੜਦੇ ਆ, ਖਾਲਿਸਤਾਨ ਦੀ ਲੜਾਈ ਲੜਦੇ ਆ, ਠੋਕ ਕੇ ਲੜਾਈ ਲੜਦੇ ਆ, ਬਿਲਕੁਲ ਲੜਦੇ ਆ, ਲੜਦੇ ਰਵਾਂਗੇ।
ਸ਼ਾਂਤੀ ਰੱਖੋ ਜੀ, ਸ਼ਾਂਤੀ। ਉਹ ਟੂ ਦਾ ਪੁਆਇੰਟ ਗੱਲ ਕਰੋ ਯਾਰ।
ਇਹ ਜਦੋਂ ਮਰਜ਼ੀ ਜਿੱਥੇ ਮਰਜ਼ੀ ਇਹ ਵਿਚਾਰ ਕਰ ਸਕਦਾ।
ਜੇ ਇਸ ਤਰ੍ਹਾਂ ਜੇ ਇਸ ਤਰ੍ਹਾਂ
ਇਸ ਕਰਕੇ ਇਹ ਲੱਗਦਾ ਤਾਂ ਐ ਬਈ ਕਿਸੇ ਨੇ ਉਧਰੋਂ ਭੇਜਿਆ, ਸ਼ਾਇਦ ਆਮ ਪਾਰਟੀ ਨੇ ਭੇਜਿਆ।
ਗੱਲਬਾਤ ਅਸੀਂ ਕਰਨ ਦਾ ਯਤਨ ਕਰਦੇ ਹਾਂ। ਹਾਂ, ਇੱਕ ਮਿੰਟ।